ਜੀ ਮਿੱਤਰੋ, ਆਪਣੇ ਕੋਲੇ ਆਈ ਹੈ Audi ਕਾਰ, ਜਿਹਦਾ ਕਿ ਫਰੰਟ ਬੰਪਰ ਕਰਨਾ, Audi A six, ਤੇ ਤੁਹਾਨੂੰ ਕਲੋਜ਼ ਤੋਂ ਦਿਖਾਉਣੇ ਆ ਬੰਪਰ। ਆ ਦੇਖੋ, ਪੂਰੇ ਦਾ ਪੂਰਾ ਖਰਾਬ ਹੋ ਚੁੱਕਿਆ, ਇੱਥੋਂ ਵੀ ਪੱਟਿਆ ਹੋਇਆ ਦੇਖੋ। ਤੇ ਕਿਸੇ ਵੀ ਭਰਾ ਨੇ ਕੰਮ ਕਰਵਾਉਣਾ ਹੋਵੇ ਡੈਂਟਿੰਗ ਪੇਂਟਿੰਗ ਦਾ, ਮਕੈਨੀਕਲ ਦਾ, ਆਪਣੇ ਕੋਲੇ Talwandi Sabo G S motor garage ਤੇ Harpal painter ਕੋਲੇ ਆ ਸਕਦਾ। ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ। ਉਹ ਦੇਖੋ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਕੰਮ ਕਿੱਦਾਂ ਹੁੰਦਾ ਹੈਗਾ। ਇਹ ਪਹਿਲਾਂ ਕਰਨਾ ਡੈਂਟਰ ਨੇ, ਡੈਂਟਰ ਸਾਹਿਬ ਆਪਣੇ ਆ ਬੈਠੇ ਆ। ਮਾਸਕਿੰਗ ਟੇਪ ਲਾਣੀ ਸੀ। ਆਹਾ। ਹਾਂਜੀ ਮਿੱਤਰੋ, ਆਪਣਾ ਜੋ ਬੰਪਰ ਕਰ ਰਹੇ ਸੀਗੇ, ਬਾਡੀ ਫਿਲਰ ਲੱਗ ਗਿਆ, ਆ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕਰਾਂਗੇ ਰਗੜਾਈ। ਇਧਰੋਂ ਵੀ ਚੈੱਕ ਕਰੋ, ਬੰਪਰ ਬਹੁਤ ਖਰਾਬ ਸੀ।
ਪੈਂਤੀ ਗਿਆਰਾਂ ਨੂੰ ਤੇ ਜਾਂਦਾ ਕਹਿੰਦੇ ਅੱਠ ਗਿਆਰਾਂ ਤੱਕ ਆਇਆ ਨਹੀਂ, ਪੰਜਾਹ ਤੱਕ ਭੇਜਿਆ ਹੋਇਆ ਬਾਹਰ।
ਕਿਸੇ ਵੀ ਭਰਾ ਨੇ ਕੰਮ ਕਰਵਾਉਣਾ ਹੋਵੇ, ਆਪਣੇ ਕੋਲੇ Talwandi Sabo ਆ ਸਕਦਾ, ਕੋਈ ਵੀ ਗੱਡੀ ਦਾ, A to Z ਕਾਰ ਦਾ ਕੰਮ ਕੀਤਾ ਹੁੰਦਾ।
ਆਪਣੇ ਇਹ।
ਹਾਂਜੀ ਮਿੱਤਰੋ, ਆਪਾਂ ਜੋ Audi ਕਾਰ ਕਰ ਰਹੇ ਸੀਗੇ, ਉਹ ਹੋ ਗਈ ਆਪਣੀ ਫਾਈਨਲ। ਫਾਈਨਲ ਟੱਚ ਦੇਖ ਸਕਦੇ ਹੋ, ਫਿਨਿਸ਼ਿੰਗ ਵੀ ਚੈੱਕ ਕਰੋ, ਫੈਂਡਰ ਨਾਲ ਵੀ ਮੈਚ ਹੈ ਕਲਰ, ਦੇਖੋ ਜ਼ੀਰੋ ਜ਼ੀਰੋ ਆ। ਇਧਰੋਂ ਫਿਨਿਸ਼ਿੰਗ ਵੀ ਚੈੱਕ ਕਰੋ ਤੇ ਮਾਸਕਿੰਗ ਜੋ ਕੀਤੀ ਆ, ਬਹੁਤ ਅੱਛੇ ਤਰੀਕੇ ਨਾਲ ਕੀਤੀ ਹੈਗੀ। ਇਧਰੋਂ ਵੀ ਦੇਖੋ, ਕਿਤੋਂ ਵੀ ਗੱਡੀ ਨੂੰ ਲਵੇੜੀ ਨਹੀਂ, ਜੋ ਕਿ ਕਲਰ ਆਸੇ ਪਾਸੇ ਪੈ ਜੇ, ਪਹਾੜ ਨਹੀਂ ਪਏ, ਇਸੇ ਕਾਰਨ ਸਾਰੇ ਮਾਸਕਿੰਗ ਚੰਗੇ ਤਰੀਕੇ ਨਾਲ ਕੀਤੀ ਹੈ। ਕਿਸੇ ਵੀ ਭਰਾ ਨੇ ਕੰਮ ਕਰਵਾਉਣਾ ਹੋਵੇ, ਆਪਣੇ ਕੋਲੇ ਜੀ ਐਸ ਮੋਟਰ ਗੈਰੇਜ ਤੇ Talwandi Sabo ਆ ਸਕਦਾ। ਆਹ ਦੇਖੋ।